ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਰਟ ਦਾ ਗਲਾ ਵੱਡਾ ਬਣ ਗਿਆ, ਹੁਣ ਕੀ ਕੀਤਾ ਜਾਵੇ? ਕਈ ਵਾਰੀ ਇਸ ਤਰ੍ਹਾਂ ਸਾਡੇ ਨਾਲ ਹੋ ਜਾਂਦਾ ਕਿ ਗਲੇ ਦਾ ਸਾਈਜ਼ ਸਾਡੇ ਤੋਂ ਵੱਡਾ ਲੱਗ ਗਿਆ, ਬਟ ਕਸਟਮਰ ਨੂੰ ਜੋ ਗਲਾ ਜੋ ਸੀ ਛੋਟਾ ਚਾਹੀਦਾ ਹੈ। ਤਾਂ ਉਹਦੇ ਲਈ ਆਪਾਂ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਦੇਖ ਕੇ ਤੁਹਾਨੂੰ ਪ੍ਰੋਪਰ ਸਮਝ ਆ ਜਾਏਗੀ ਕਿ ਆਪਾਂ ਵੱਡੇ ਗਲੇ ਨੂੰ ਛੋਟਾ ਕਿਸ ਤਰ੍ਹਾਂ ਕਰ ਸਕਦੇ ਹਾਂ। ਇਹ ਤਰੀਕਾ ਲਗਾ ਕੇ ਤੁਸੀਂ ਗਲੇ ਨੂੰ ਛੋਟਾ ਤਾਂ ਕਰ ਹੀ ਸਕਦੇ ਹੋ, ਉਹਦੇ ਨਾਲ ਨਾਲ ਇੱਕ ਤੁਹਾਡੇ ਗਲੇ ਦਾ ਬਹੁਤ ਸੋਹਣਾ ਜਿਹਾ ਡਿਜ਼ਾਈਨ ਵੀ ਰੈਡੀ ਹੋ ਜਾਏਗਾ। ਤਾਂ ਤੁਸੀਂ ਕੋਈ ਵੀ ਕੰਟਰਾਸਟ ਫੈਬਰਿਕ ਲਗਾ ਕੇ, ਸੂਟ ਦੇ ਨਾਲ ਦਾ ਸੇਮ ਫੈਬਰਿਕ ਵੀ ਅਗਰ ਲਗਾਉਂਦੇ ਹੋ, ਤਾਂ ਉਸ ਦੇ ਨਾਲ ਨਾਲ ਵਿੱਚ ਤੁਸੀਂ ਕੋਈ ਵੀ ਇਨਸਰਟਰ ਲੈਸ ਅਟੈਚ ਕਰਕੇ ਵੀ ਉਸ 'ਤੇ ਜਿਹੜੀ ਇੱਕ ਨੈਕ ਨੂੰ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਤਾਂ ਇਸ ਦੇ ਨਾਲ ਤੁਹਾਡੇ ਗਲੇ ਦੀ ਜਿਹੜੀ ਲੰਬਾਈ ਤੇ ਚੌੜਾਈ ਹੈ, ਉਹ ਵੀ ਘੱਟ ਜਾਏਗੀ ਔਰ ਗਲਾ ਵੀ ਬਹੁਤ ਪਿਆਰਾ ਬਣ ਜਾਏਗਾ ਔਰ ਛੋਟਾ ਵੀ ਹੋ ਜਾਏਗਾ। ਤਾਂ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ।